ਇਹ ਵੀਡੀਓ ਕੋਈ ਅੱਜ ਦੀ ਨਹੀਂ ਹੈਗੀ, ਅੱਜ ਤੋਂ ਮੇਰੇ ਹਿਸਾਬ ਨਾਲ ਮਹੀਨਾ ਪਹਿਲਾਂ ਵੀਡੀਓ ਬਣੀ ਸੀ। ਕਿਉਂ ਲੇਟ ਪੋਸਟ ਕੀਤੀ, ਉਹਦੇ ਬਾਰੇ ਆਪਾਂ ਕੋਈ ਗੱਲ ਨਹੀਂ ਕਰਨੀ। ਜਿਹੜੇ ਵੀ ਤਰੀਕੇ ਨਾਲ ਸਮਝਾਇਆ ਗਿਆ, ਤਰੀਕਾ ਸਮਝਾਉਣ ਦਾ ਵੀਡੀਓ ਵਿੱਚ ਤਾਂ ਬਹੁਤ ਵਧੀਆ ਲੱਗਦਾ ਪਿਆ। ਬਾਕੀ ਵੀਡੀਓ ਕੋਈ ਬਹੁਤ ਵੱਡੀ ਨਹੀਂ, ਸ਼ਾਰਟ ਜਿਹੀ ਵੀਡੀਓ ਸੀਗੀ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਤੇ ਨਜ਼ਰ ਮਾਰੋ।
ਹਲੋ, ਫਿਰ ਟਾਈਮ।
ਤੁਹਾਨੂੰ ਆ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕਿ ਤੁਹਾਨੂੰ ਲੱਗਦਾ ਗੰਦੀਆਂ ਹੈਗੀਆਂ ਕੋਈ?
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਪਹਿਲਾਂ ਮੇਰੀ- ਚਲੋ,
ਯਾਰ ਨਹੀਂ ਕਹਿਣਾ ਮੈਂ, ਠੀਕ ਆ? ਤੁਹਾਡੇ ਭਰਾ ਵਰਗਾ ਨਹੀਂ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆਂ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਕੰਮ ਕਰਕੇ।
ਕਿਹੜਾ ਕੰਮ?
ਲਾ ਕੇ।
ਅੱਛਾ, ਇਹ ਜਿਮ ਦੀ ਗੱਲ ਆ?
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਉਹਦਾ ਕਰ ਲਈਦਾ ਸਰ।
ਅੱਛਾ, normal ਆ? ਨਾਰਮਲ ਹੈ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਉਹ ਵੀ ਕਮਜ਼ੋਰੀ ਹੈਗੀ ਐ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ। ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈ ਜਿੱਦਾਂ ਉਹਦਾ ਉਦਾਂ ਹੀ ਆਪਾਂ ਬੋਲੇ ਸੀਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ।
ਹਾਂਜੀ।
ਅਗਲੇ ਦੀ ਕਈ ਮੰਨੋਗੇ? ਅਸੀਂ ਕਹਿੰਨੇ ਆ ਖੂਹ ਆ, ਇਹਦੇ ਚ ਲੱਖ ਰੁਪਈਆ ਦਿੰਨੇ ਆ, ਸਾਡੇ ਖੂਹ ਤੇ ਡੂੰਘਾਈ ਮਾਪਣੀ ਆ, ਛਾਲ ਮਾਰਦੀ ਥਾਂ ਉਹਦੇ ਚ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਹੁਣ ਉਹਨਾਂ ਦਾ ਕੰਮ ਹੀ ਉਹ ਜਿਹਾ।
ਕੰਮ ਇਹ ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ। ਰੁਕ ਜਾ।
ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ ਬਈ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ। ਤੁਹਾਨੂੰ ਤੁਸੀਂ ਆਪ ਸਮਝਦਾਰ ਹੈਗੇ ਜੇ ਸਰ।
ਹਾਂ, ਸਮਝ-
ਹੁਣ ਜਿੱਦਾਂ ਦੀ ਇਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਝ ਵੀ ਇਦਾਂ ਦਾ ਮੂੰਹ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਡਿੰਗ ਹੈਗੀ ਆ।
ਇਹ ਇਹ ਵਾਰਡਿੰਗ ਆ, ਬੱਚੇ ਨਹੀਂ ਸੁਣਦੇ। ਇਹ ਵਾਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ। ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ? ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ, ਉਹਨੂੰ ਵੀ ਦੂਰ ਕਰ ਦਾਂਗੇ।
ਓਕੇ।
ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨਹੀਂ ਗੱਡੀ ਮਿਲ।
ਨੱਡੀ ਕੀ ਹੁੰਦਾ? ਪੰਜਾਬ 'ਚ ਰਹਿੰਦੇ ਆ ਤੁਸੀਂ। ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ, ਅਸੀਂ ਉਹ ਰਿਕਾਰਡਿੰਗ ਸੁਣੀ। ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਰਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ, ਇਹ ਕਿਹਾ ਨਾ? ਸਿੱਖਾਂ ਦੇ ਘਰ ਦੀ ਗੱਲ ਨਹੀਂ, ਇਹ ਪੰਜਾਬ ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡੋ, ਬੋਲਦਾ ਕੌਣ ਆ ਇਹ?
ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲਿਆਂ ਤੋਂ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ। ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ। ਸਿੱਧੀ ਜਿਹੜੀ ਗੱਲ ਆਪਣੀ ਫੈਮਿਲੀ ਦੇ ਨਾਲ-
ਓਕੇ, ਤੁਹਾਨੂੰ ਇਹ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ?
ਵੀਡੀਓ ਪਾ ਕੇ ਇਹ ਹੋਇਆ ਕਿ ਹੂੰ।
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਂ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਹੀ ਪ੍ਰਮੋਸ਼ਨ ਕਰਤੀ ਕਰਤੀ ਉਹ ਜਦੋਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ, ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ?
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ? ਨੂੰ ਡਿਲੀਟ ਕਰੋ।
ਹਾਂ, ਪਰ ਮੈਂ ਆਹ ਚੀਜ਼ਾਂ ਦੀ ਤੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਕਰੋ ਸਾਡੇ ਨਾਲ। ਮੈਂ ਕਿਉਂ ਕਰਾਂ?
ਹਾਂਜੀ ਬਾਈ, ਦੇਖ ਲਈ ਤੁਸੀਂ ਸਾਰੀ ਵੀਡੀਓ, ਹੁਣ ਤੱਕ ਤੁਸੀਂ ਸਮਝ ਹੀ ਗਏ ਹੋਵੋਗੇ ਕਿਹੜੇ ਤਰੀਕੇ ਨਾਲ ਸਮਝਾਇਆ ਗਿਆ ਤੇ ਕਿੰਨੀ ਕੁ ਉਹਨਾਂ ਵਿੱਚ ਗੱਲ ਹੋਈ ਆ ਤੇ ਉਹ ਕਿਹੜੇ ਤਰੀਕੇ ਨਾਲ ਆਪਦੇ ਆਪ ਨੂੰ ਮਤਲਬ ਕੋਸ਼ਿਸ਼ ਕਰਦੀ ਪਈ ਸੀ ਆਪਣੀਆਂ ਗੱਲਾਂ ਦੱਸਣ ਦੀ ਵੀ ਮੈਂ ਨਹੀਂ ਇੱਦਾਂ ਕੁਛ ਕੀਤਾ, ਮੇਰੇ ਤੋਂ ਕਰਵਾਇਆ ਜਾਂਦਾ ਜਾਂ ਇੱਦਾਂ ਕੁਛ ਕੁਛ ਵੀ ਲਾ ਲਓ ਹਨਾ। ਬੰਦਾ ਕਰਾਉਣ ਵਾਲਾ ਕੋਈ ਮਰਜ਼ੀ ਹੋਵੇ, ਜ਼ਰੂਰ ਲੱਗਿਆ ਹੋਣਾ ਵੀ ਮੇਰੇ ਨਾਲ ਗਲਤ ਹੋਇਆ, ਮੈਨੂੰ ਰੋਕਿਆ ਗਿਆ, ਮੇਰੇ ਮਤਲਬ ਇਨਕਮ ਸੋਰਸ ਨੂੰ ਰੋਕਦੇ ਪਏ ਜਾਂ ਇੱਦਾਂ ਕੁਛ। ਜਦੋਂ ਕੋਈ ਸਮਾਂ ਬਾਅਦ ਇਹ ਚੀਜ਼ਾਂ ਕੁੜੀ ਨੂੰ ਪਤਾ ਲੱਗਣਗੀਆਂ ਨਾ ਵੀ ਕਿਹੜੇ ਕਾਰਨ ਕਰਕੇ ਰੋਕਿਆ ਗਿਆ ਸੀਗਾ, ਫਿਰ ਉਹ ਬਹੁਤ ਖੁਸ਼ ਹੋਊਗੀ ਵੀ ਮੈਨੂੰ ਬਹੁਤ ਸਹੀ ਸਮੇਂ ਤੇ ਰੋਕਿਆ ਗਿਆ, ਕਿਉਂਕਿ ਹਜੇ ਤੱਕ ਕੁੜੀ ਦੀ ਇੱਜ਼ਤ ਵਧੀਆ ਬਣੀ ਹੋਈ, ਹੁਣ ਪ੍ਰਮੋਸ਼ਨਾਂ ਵਧੀਆ ਆਉਂਦੀਆਂ, ਹੁਣ ਚੰਗੀਆਂ ਪ੍ਰਮੋਸ਼ਨਾਂ ਕਰਨ ਲੱਗ ਪਊਗੀ ਉਹ। ਜੋ ਇਸ ਗੱਲ ਨੂੰ ਸਮਝੇ ਤਾਂ ਬਹੁਤ ਵਧੀਆ ਗੱਲ ਆ। ਬਾਕੀ ਬਈ ਅੰਮ੍ਰਿਤਪਾਲ ਮਹਿਰੋ ਨੂੰ ਆਪਾਂ ਕਦੇ ਵੀ ਗਲਤ ਨਹੀਂ ਕਹਿ ਸਕਦੇ, ਕਿਉਂਕਿ ਉਹਨੇ ਬਹੁਤ ਚੀਜ਼ਾਂ ਸਹੀ ਕੀਤੀਆਂ ਹਜੇ ਤੱਕ। ਜਿੰਨੀਆਂ ਵੀਡੀਓ ਵੀਡੀਓ ਆਪਾਂ ਉਹਦੀਆਂ ਦੇਖੀਆਂ, ਬਹੁਤ ਚੰਗੇ ਮੁੱਦਿਆਂ ਤੇ ਵੀਡੀਓ ਬਣਾਉਂਦਾ, ਬਹੁਤ ਚੰਗੇ ਮੁੱਦਿਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਬਾਕੀ ਜਿੰਨਾ ਟਾਈਮ ਅੰਮ੍ਰਿਤਪਾਲ ਮਹਿਰੋ ਵਰਗੇ ਬੰਦੇ ਪੰਜਾਬ ਵਿੱਚ ਹੈਗੇ ਆ, ਓਨਾ ਟਾਈਮ ਗੰਦ ਪਾਉਣ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਹੈਗੇ ਆ ਬੰਦੇ, ਉਹਨਾਂ ਨੂੰ ਡਰ ਜ਼ਰੂਰ ਹੈਗਾ ਵੀ ਸਾਨੂੰ ਵੀ ਕਿਸੇ ਦਿਨ ਸੱਦਿਆ ਜਾ ਸਕਦਾ, ਤੇ ਜੋ ਕਿ ਬਹੁਤ ਵਧੀਆ ਗੱਲ ਆ ਮੇਰੇ ਹਿਸਾਬ ਨਾਲ। ਕਿਤੇ ਨਾ ਕਿਤੇ ਲੋਕੀ ਫਿਰ ਵੀ ਡਰਦੇ ਆ ਇਹਨਾਂ ਚੀਜ਼ਾਂ ਤੋਂ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ, ਤੁਹਾਨੂੰ ਕੀ ਲੱਗਦਾ ਵੀ ਕੌਣ ਸਹੀ ਆ, ਕੌਣ ਨਹੀਂ।